ਇੰਨੇ ਦਿਨੀ ਹਰਜਿੰਦਰ ਸਿੰਘ ਦਾ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ ਛਾਇਆ ਹੋਇਆ ਗਾ, ਕਾਰਨ ਕੀ ਹੈ? ਹਰਜਿੰਦਰ ਸਿੰਘ ਤੋਂ ਯੂ ਐਸ ਏ ਦੇ ਫਲੋਰੀਡਾ ਦੇ ਵਿੱਚ ਇੱਕ ਟਰੱਕ ਹਾਦਸੇ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਸੀ। ਉਹਦੇ ਵਿੱਚ ਹਰਜਿੰਦਰ ਸਿੰਘ ਸਜ਼ਾ ਦਾ ਸਾਹਮਣਾ ਕਰ ਰਿਹਾ ਹੈ। ਉੱਤੇ ਹੀ ਬਹੁਤ ਕੁਝ ਇੰਟਰਨੈਟ ਉੱਤੇ ਨਿਕਲ ਕੇ ਆ ਰਿਹਾ ਹੈ, ਜਿਹੜਾ ਪੰਜਾਬੀਆਂ ਨੂੰ ਚਿੰਤਤ ਵੀ ਕਰ ਰਿਹਾ ਹੈਗਾ। ਹਰੇਕ ਪੰਜਾਬੀ ਹਰਜਿੰਦਰ ਸਿੰਘ ਬਾਰੇ ਅਰਦਾਸ ਕਰ ਰਿਹਾ ਹੈ ਕਿ ਉਸ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ। ਜੇ ਉਸ ਨੂੰ ਪੰਤਾਲੀ ਸਾਲ ਦੀ ਸਜ਼ਾ ਹੁੰਦੀ ਹੈ ਤਾਂ ਉਸ ਦੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ ਹੀ ਬਰਬਾਦ ਹੋ ਜਾਵੇਗੀ। ਹਰੇਕ ਪੰਜਾਬੀ ਅਰਦਾਸ ਕਰਦਾ ਹੈ ਕਿ ਉਹਦੇ ਪਰਿਵਾਰ ਤੇ ਹਰਜਿੰਦਰ ਸਿੰਘ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਰੱਬ। ਤੇ ਹੁਣ ਇੱਥੇ ਹੀ ਇੱਕ ਹੋਰ ਵੀਡੀਓ ਸਾਹਮਣੇ ਨਿਕਲ ਕੇ ਆਈ ਹੈ, ਜਿਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਉਦਾਸੀ ਦਾ ਸਾਹਮਣਾ ਕਰਨਾ ਪੈ ਸਕਦਾ। ਕਾਰਨ ਕੀ ਹੈ? ਪੰਜਾਬੀਆਂ ਦੇ ਨਾਲ ਵੱਡਾ ਧੋਖਾ ਕੀਤਾ ਜਾ ਰਿਹਾ ਹੈ। ਹੁਣ ਤੁਹਾਨੂੰ ਦਿਖਾਉਂਦੇ ਹਾਂ ਉਹ ਵੀਡੀਓ। ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਓ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ। ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਸ ਤਰ੍ਹਾਂ ਦੀ ਹਰੇਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਓ ਹੁਣ ਦੇਖਦੇ ਹਾਂ ਪੂਰੀ ਵੀਡੀਓ।
ਉਹ ਮਨੀਸ਼ਾ ਸਾਲੀ ਗੇਮ ਪਾ ਗਈ, ਲੋਕਾਂ ਨੂੰ ਮੂਰਖ ਲਾ ਗਈ। ਤੇ ਇੱਕ ਹੋਰ ਬਾਈ ਜੀ ਪਟੀਸ਼ਨ ਹੈ ਵੀ ਇਸ ਦੇ ਲੋਕਾਂ ਨੂੰ ਡਿਪੋਰਟ ਕੀਤਾ ਜਾਵੇ, ਆਪਣੇ ਲੋਕ ਉੱਤੇ ਹੀ ਸਾਈਨ ਕਰੀ ਜਾਂਦੇ ਆ। ਬਾਈ ਜੀ, ਆ ਮਨੀਸ਼ਾ ਸਾਲੀ ਨੇ ਕੀ ਕੀਤਾ? ਸਾਰੇ ਪੰਜਾਬੀਆਂ ਦੇ ਫੋਨਾਂ 'ਚ ਵੀਡੀਓ ਚਾਹੀਦੀ ਆ। ਹੁਣ ਲਿਖੀ ਜਾਂਦੀ ਆ ਵੀ ਸਖਤ ਤੋਂ ਸਖਤ ਸਜ਼ਾ ਦਿਓ ਮੁੰਡੇ ਨੂੰ, ਜ਼ਿਆਦਾ ਤੋਂ ਜ਼ਿਆਦਾ ਸਾਈਨ ਕਰਾ ਕੇ। ਸਾਲੀ ਗੱਲਾਂ ਹੀ ਉਹ ਹੋਰ ਹੀ ਕਰੀ ਜਾਂਦੀ ਆ ਬਾਈ। ਸੋ ਸਾਰੇ ਪੰਜਾਬੀਆਂ ਦੇ ਫੋਨਾਂ 'ਚ ਵੀਡੀਓ ਜਾਣੀ ਚਾਹੀਦੀ, ਮਨੀਸ਼ਾ ਵਾਲੀ ਪਟੀਸ਼ਨ ਨਾ ਸਾਈਨ ਕਰੋ, ਇਹ ਸਾਨੂੰ ਮੂਰਖ ਲਾਈ ਜਾਂਦੀ ਆ। ਇੱਕ ਹੋਰ ਪਟੀਸ਼ਨ ਆ ਵੀ ਇਸ ਦੇ ਹੱਕ 'ਚ ਲੋਕਾਂ ਨੂੰ ਡਿਪੋਰਟ ਕਰੋ। ਸਾਰੇ ਸਾਰੀਆਂ ਆਪਣੀਆਂ ਭੇਡਾਂ ਸਾਈਨ ਕਰੀ ਜਾਂਦੀਆਂ ਉਸ ਦੀ ਫੋਟੋ ਦੇਖ ਕੇ, ਠੀਕ ਹੈ ਨਾ? ਤੇ ਬਾਈ ਜੀ, ਇਹ ਮਨੀਸ਼ਾ ਆਸਟ੍ਰੇਲੀਆ ਤੋਂ। ਆਸਟ੍ਰੇਲੀਆ 'ਚ ਹਿੰਦੂ ਭਾਈਚਾਰੇ ਨੇ ਕੀ ਕੀਤਾ? ਨਗਰ ਕੀਰਤਨ ਤੇ ਬੈਨ ਲਵਾਤਾ। ਇਹਨੀ ਪਟੀਸ਼ਨ ਪਾਈ ਸੀ ਵੀ ਆਪਣੇ ਸਿੱਖ ਵੀਰ ਜੋ ਆਪਣੇ ਲੈ ਕੇ ਜਾਂਦੇ ਆ ਲੋਕਾਂ 'ਚ, ਆਹ ਸਾਰਿਆਂ ਨੂੰ ਪਤਾ ਹੀ ਆ। ਸੋ ਉਸ ਤੇ ਇਹਨਾਂ ਨੇ ਬੈਨ ਲਵਾਤਾ, ਆਸਟ੍ਰੇਲੀਆ 'ਚ ਨਗਰ ਕੀਰਤਨ ਨਹੀਂ ਹੋਣਾ ਇੱਕ ਸ਼ਹਿਰ 'ਚ। ਇਹ ਮਨੀਸ਼ਾ ਵੀ ਆਸਟ੍ਰੇਲੀਆ ਤੋਂ ਹੀ ਆ ਬਾਈ, ਬੜੀ ਵੱਡੀ ਗੇਮ ਆ। ਸੋ ਹੁਣ ਇਸਨੇ ਸਾਈਨ ਜ਼ਿਆਦਾ ਤੋਂ ਜ਼ਿਆਦਾ ਕਰਾ ਲਿਆ, ਸਾਲੀ ਉਹੀ ਕਰੀ ਜਾਂਦੀ, ਕਦੀ ਕੁਛ ਲਿਖੀ ਜਾਂਦੀ, ਕਦੀ ਕੁਛ ਲਿਖੀ ਜਾਂਦੀ। ਬਾਈ ਮੈਂ ਕਹਿਣਾ ਚਾਹੁੰਦਾ ਸਾਰੇ ਪੰਜਾਬੀਆਂ ਦੇ ਫੋਨ 'ਚ ਵੀਡੀਓ ਜਾਵੇ, ਕੋਈ ਨਾ ਮਨੀਸ਼ਾ ਵਾਲੀ ਪਟੀਸ਼ਨ ਸਾਈਨ ਕਰੇ ਤੇ ਮੈਨੂੰ ਫੋਲੋ ਕਰੋ। ਹਾਂਜੀ, ਮੁੰਡੇ ਦੇ ਫੈਮਿਲੀ ਦੀ ਜੋ ਪਟੀਸ਼ਨ ਆਊ ਮੈਂ ਸਾਰਿਆਂ ਨੂੰ ਦੱਸੂਗਾ। ਸਾਰੇ ਪਾਸੇ ਵੀਡੀਓ ਪਹੁੰਚਾ ਦਿਓ, ਭਲਾ ਹੋ ਜਵੇ। ਆ ਦੇਖ ਲਓ, ਸਾਲੀ ਕਹੀ ਜਾਂਦੀ ਸਖਤ ਤੋਂ ਸਖਤ ਸਜ਼ਾ ਦਿਓ।